ਜੈ ਮਾਈ, ਜੈ ਮਹਾਕਾਲ। ਮੈਂ ਬ੍ਰਹਮਾਨੰਦ ਗਿਰੀ, ਸ਼੍ਰੀ ਹਿੰਦੂ ਤਖਤ ਮੁਖੀ ਭਾਰਤ, ਪੰਚ ਦਸਨਾਮ ਜੂਨਾ ਅਖਾੜਾ ਤੋਂ ਨਿਆਈ। ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਵੀ ਗੁਰੂ ਜੀ ਦੀ ਸ਼ੋਡਸ਼ਰੀ ਭੰਡਾਰਾ ਤੇ ਗੁਰੂ ਜੀ ਦਾ ਜਨਮ ਦਿਨ ਜਿਹੜਾ 29/7 ਦਾ, ਤੁਹਾਡੇ ਮਾਧਿਅਮ ਰਾਹੀਂ ਸਾਰੇ ਪਟਿਆਲੇ ਨੂੰ, ਸਾਰੇ ਪੰਜਾਬ ਤੇ ਸਮੁੱਚੇ ਭਾਰਤ ਨੂੰ ਉਹਦੇ ਵਿੱਚ ਨਿਮੰਤਰਣ ਕਰਨਾ ਚਾਹੁੰਦਾ, ਕਿਉਂਕਿ ਸਾਡੇ 13 ਅਖਾੜਿਆਂ ਦੇ ਮਹਾਮੰਤਰੀ ਸ਼੍ਰੀ ਹਰੀਗਿਰੀ ਜੀ ਮਹਾਰਾਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ। ਇਹ ਜਿਹੜਾ ਸ਼ੋਰਸ਼ੀ ਭੰਡਾਰਾ ਹੈ, ਤਿੰਨ ਮੈਂਬਰੀ ਕਮੇਟੀ ਆਪਣੇ ਨੇਤਰਤਵ 'ਚ ਕਰਵਾ ਰਹੀ ਹੈ। ਸਾਡੇ ਜਿਹੜੇ ਕਮੇਟੀ ਦੇ ਮੁਖੀ ਨੇ ਸਾਡੇ ਵੱਡੇ ਗੁਰੂ ਭਾਈ ਮਹਾਮੰਡਲੇਸ਼ਵਰ ਸਤਿਆਨੰਦ ਗਿਰੀ ਜੀ ਮੋਗੇ ਵਾਲੇ, ਦਾਸ ਹੈ ਉਹਦੇ 'ਚ ਮੈਂ ਤੇ ਮੇਰੇ ਨਾਲ ਹਿੰਦੂ ਸੁਰੱਖਿਆ ਸਮਿਤੀ ਦੇ ਸਾਡੇ ਰਾਸ਼ਟਰੀ ਪ੍ਰਧਾਨ ਰਜੇਸ਼ ਕੇਰ ਜੀ, ਇਹ ਤਿੰਨੇ ਮੈਂਬਰ ਇਹਦਾ ਪ੍ਰੋਗਰਾਮ ਦਾ ਜਿਹੜਾ ਸਾਰਾ ਨੇਤਰਤਵ ਕਰ ਰਹੇ ਆ। ਜਿਵੇਂ ਫਲੈਕਸਾਂ, ਐਡਵਰਟਾਈਜ਼ਮੈਂਟ, ਇਨਵੀਟੇਸ਼ਨ, ਸਾਧੂ ਸੰਤ ਸਮਾਜ ਨੂੰ ਇਨਵੀਟੇਸ਼ਨ, ਹੋਰ ਜਿੰਨੀਆਂ ਵੀ ਜ਼ਰੂਰੀ ਕਾਰਵਾਈਆਂ ਨੇ, ਜਿਵੇਂ ਟੈਂਟ ਲਵਾਉਣੇ ਹੋ ਗਏ, ਪੰਡਾਲ ਦੇਖਣਾ ਹੋ ਗਿਆ, ਸਾਧੂ ਸਮਾਜ ਦੇ ਰਹਿਣ ਦਾ, ਆਉਣ ਦਾ, ਜਾਣ ਦਾ ਸਾਰੇ ਸਿਸਟਮ, ਉਹਨਾਂ ਨੂੰ ਕਿਵੇਂ ਵਿਵਸਥਾ ਦੇਣੀ ਹੈ, ਕਿਵੇਂ ਉਹਨਾਂ ਨੂੰ ਰੱਖਣਾ ਹੈ, ਉਹ ਸਾਰੇ ਪ੍ਰੋਗਰਾਮ ਜਿਹੜੇ ਆ ਸਾਡੇ ਤਿੰਨ ਮੈਂਬਰੀ ਕਮੇਟੀ ਕਰ ਰਹੀ ਹੈ।
ਇਹ 'ਚ ਦੇਖਿਆ ਜਾ ਰਿਹਾ ਕਿ ਤੁਹਾਡੇ ਵੱਲੋਂ ਸੇਵਾ ਹੋਰ ਵੀ ਕੋਈ ਪਾਇਆ ਜਾ ਰਿਹਾ, ਪਰਚੀਆਂ ਕੱਟੀਆਂ ਜਾ ਰਹੀਆਂ, ਤੁਸੀਂ ਆਪ ਹੀ ਸੰਸਥਾ ਕਰ ਰਹੀ ਹੈ ਸਾਰਾ ਕੁਛ?
ਕਿਸੇ ਪ੍ਰਕਾਰ ਦੀ ਕੋਈ ਪਰਚੀ ਨਾ ਪ੍ਰਿੰਟ ਕਰਾਈ ਗਈ ਹੈ ਗੁਰੂ ਜੀ ਦੇ ਸ਼ੋਡਸ਼ੀ ਭੰਡਾਰੇ ਨੂੰ ਲੈ ਕੇ, ਨਾ ਹੀ ਕੱਟੀ ਜਾ ਰਹੀ ਹੈ। ਕੁਛ ਸ਼ਰਾਰਤੀ ਲੋਕਾਂ ਵੱਲੋਂ ਨਜਾਇਜ਼ ਤੌਰ ਤੇ ਸ਼ਹਿਰ ਦੇ ਵਿੱਚ ਅਫਵਾਹਾਂ ਫੈਲਾਈਆਂ ਜਾ ਰਹੀਆਂ, ਠੀਕ ਹੈ ਨਾ। ਉਹ ਆਪਣੀ ਉਮਰ ਦਾ ਧਿਆਨ ਰੱਖ ਰਹੇ ਆ, ਨਾ ਆਪਣੇ ਰੁਤਬੇ ਦਾ ਧਿਆਨ ਰੱਖ ਰਹੇ, ਜਿਹੜੇ ਲੋਕ ਅਫਵਾਹਾਂ ਫੈਲਾ ਰਹੇ ਆ। ਸਾਨੂੰ ਲੰਗਰ ਚੈਰੀਟੇਬਲ ਟਰਸਟ ਦੇ ਜਿਹੜੇ ਚੀਫ ਟਰਸਟੀ ਨੇ ਸਾਡੇ ਵੱਡੇ ਭੈਣ ਭਵਨੇਸ਼ਵਰੀ ਨੰਦਗਿਰੀ ਜੀ, ਉਹਨਾਂ ਵੱਲੋਂ ਅਸੀਂ ਇੱਕ ਐਪਲੀਕੇਸ਼ਨ ਹਿੰਦੂ ਤਖਤ ਤੇ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਉਹਨਾਂ ਦੇ 6 ਤਰੀਕ ਵਾਲੀ ਮੀਟਿੰਗ ਦੇ ਵਿੱਚ ਦਾਇਰ ਕੀਤੀ ਸੀ। ਲੰਗਰ ਚੈਰੀਟੇਬਲ ਟਰਸਟ ਦੇ ਪ੍ਰਧਾਨ ਸਾਹਿਬ ਨੇ, ਗੌਤਮ ਜੀ ਨੇ, ਚੀਫ ਟਰਸਟੀ ਸਾਹਿਬ ਨੇ, ਸਾਰਿਆਂ ਨੇ ਸਾਡੀ ਉਸ ਬੇਨਤੀ ਨੂੰ ਮੰਨਦੇ ਹੋਏ ਲੰਗਰ ਦਾ ਸਾਰਾ ਜਿਹੜਾ ਭੰਡਾਰੇ ਦਾ ਖਰਚਾ ਹੈ, ਜਿੰਨਾ ਸੰਤ ਸਮਾਜ ਨੇ ਆਉਣਾ ਹੈ, ਉਹ ਸਾਰਾ ਲੰਗਰ ਚੈਰੀਟੇਬਲ ਟਰਸਟ ਨੇ ਸਾਡੀ ਬੇਨਤੀ ਪ੍ਰਵਾਨ ਕਰ ਲਈ। ਦੂਸਰਾ, ਜਿਹੜਾ ਗੁਰੂ ਜੀ ਦੀ ਮੂਰਤੀ ਸਥਾਪਿਤ ਕਰ ਰਹੇ ਸੀ ਅਸੀਂ ਸੰਮਤੀ ਵੱਲੋਂ, ਤਖਤ ਵੱਲੋਂ, ਉਹਦਾ ਵੀ ਜਿਹੜਾ ਖਰਚਾ ਹੈ ਉਹ ਪ੍ਰਧਾਨ ਜੀ ਨੇ ਤੇ ਹੈੱਡ ਟਰਸਟੀ ਸਾਹਿਬ ਨੇ ਪ੍ਰਵਾਨ ਕਰ ਲਿਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਉਸ ਤੋਂ ਬਿਨਾਂ ਵੀ ਅਨੇਕਾਂ ਖਰਚੇ ਆ। ਇਹ ਭੰਡਾਰਾ ਬਹੁਤ ਵੱਡਾ ਹੈ, ਰਾਸ਼ਟਰੀ ਪੱਧਰ ਦਾ ਭੰਡਾਰਾ ਹੈ। ਇਹ ਸਾਰੇ ਖਰਚੇ ਸ਼੍ਰੀ ਹਰੀਗਿਰੀ ਜੀ ਮਹਾਰਾਜ ਜੀ ਨੇ ਦੇਖਣੇ ਆ ਤੇ ਉਹਨਾਂ ਦੇ ਜਿੰਨੇ ਚੇਲੇ ਆ ਭਾਰਤ 'ਚ, ਪੰਜਾਬ 'ਚ, ਜਿਹੜੇ ਵੀ ਜਿਨ੍ਹਾਂ ਨੇ ਸਹਿਯੋਗ ਪਾਉਣਾ, ਉਹਨਾਂ ਨੇ ਵੱਡੇ ਗੁਰੂ ਜੀ ਕੋਲ ਸਹਿਯੋਗ ਪਾ ਦੇਣਾ।
ਉਹਦੇ ਕਿਸੇ ਬੰਦੇ ਤੋਂ NOC ਲੈਣ ਦੀ ਲੋੜ ਨਹੀਂ ਪਰਚੀ ਦੀ, ਕਿਸੇ ਬੰਦੇ ਨੂੰ ਪੁੱਛਣ ਦੀ ਲੋੜ ਨਹੀਂ ਵੀ ਭੰਡਾਰਾ ਦਾਨ ਕਿੱਥੇ ਕਰਨਾ ਜਾ ਕੇ ਕਿੱਥੇ ਨਹੀਂ ਕਰਨਾ। ਸੰਤ ਸਮਾਜ ਨੇ ਜਿੱਥੋਂ ਜਿੱਥੋਂ ਆਉਣਾ ਉਹਨਾਂ ਸਭ ਨੂੰ ਕਿਰਾਇਆ ਵੀ ਦੇਣਾ, ਉਹਨਾਂ ਦੇ ਰੁਤਬੇ ਦੇ ਮੁਤਾਬਕ ਦਕਸ਼ਨਾ ਵੀ ਦੇਣੀ ਹੈ, ਚਾਂਦੀ ਦੇ ਬਰਤਨ ਵੀ ਦੇਣੇ ਆ, ਸੋਨੇ ਦੀਆਂ ਅੰਗੂਠੀਆਂ ਵੀ ਦੇਣੀਆਂ, ਅਨੇਕਾਂ ਪ੍ਰਕਾਰ ਦੇ ਜਿਹੜੇ ਦਾਨ ਨੇ, ਜਿਹੜੇ ਵਿਧੀ ਵਿਧਾਨ ਨੇ, ਉਹ ਸੰਪੂਰਨ ਕਰਨੇ ਆ ਹਰੀਗਿਰੀ ਜੀ ਮਹਾਰਾਜ ਨੇ ਆਪਣੇ ਨੇਤਰਤਵ ਵਿੱਚ। ਤੇ ਅਸੀਂ ਉਹਨਾਂ ਦੇ ਨਿਆਈ ਹੋਣ ਕਰਕੇ ਉਹਨਾਂ ਦੇ ਸਪੋਰਟਰ ਆ। ਨਾ ਹੀ ਪੰਜਾਬ ਤੋਂ, ਨਾ ਹੀ ਪਟਿਆਲੇ ਤੋਂ, ਨਾ ਹੀ ਕਿਤੇ ਬਾਹਰੋਂ ਪਰਚੀ ਕੱਟਣ ਵਾਲਾ ਸਿਸਟਮ ਨਹੀਂ। ਸਪੋਰਟ ਇੱਕ ਵੱਖਰੀ ਚੀਜ਼ ਹੁੰਦੀ ਹੈ, ਚੇਲੇ ਹੋਣਾ ਇੱਕ ਵੱਖਰੀ ਚੀਜ਼ ਹੁੰਦੀ ਹੈ। ਅਸੀਂ ਹਰੀਗਿਰੀ ਜੀ ਮਹਾਰਾਜ ਦੀ ਸਪੋਰਟ ਕਰਨ ਲਈ ਇਸ ਭੰਡਾਰੇ ਦੇ ਵਿੱਚ ਜਿੰਨੇ ਵੀ ਚੇਲੇ ਆ, ਮੈਂ ਸਭ ਨੂੰ ਬੇਨਤੀ ਕਰਦਾ, ਆਪੋ ਆਪਣੇ ਜਿੰਨੀ ਯਥਾ ਸ਼ਕਤੀ ਰੱਖਦੇ ਹੋ ਮਹਾਰਾਜ ਜੀ ਨੂੰ ਇਸ ਭੰਡਾਰੇ ਦੀ ਸਪੋਰਟ ਕਰੀਏ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਵੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਚੇਲੇ ਆਪਣੇ ਆਪ ਦੇ ਵਿੱਚ ਸਮਰੱਥ ਹੈ ਤੇ ਭੰਡਾਰਾ ਜਿਹੜਾ ਉਹ ਸਮਰੱਥ ਹੋ ਕੇ ਕਰ ਰਹੇ ਆ।
ਪੰਡਤ ਜੀ, ਤੁਹਾਡੇ ਭੰਡਾਰੇ ਤੋਂ ਹਟ ਕੇ ਇੱਕ ਸਵਾਲ ਹੈਗਾ। ਥੋੜ੍ਹੇ ਬੀਤੇ ਦਿਨ ਦੇਖਿਆ ਜਾਏ ਤੁਹਾਡੇ ਇੱਥੇ ਮੰਦਿਰ ਦੇ ਨੀਚੇ ਆਫਿਸ ਨੂੰ ਕੋਈ ਖੋਹਣ ਵਾਸਤੇ ਆਏ ਸੀਗੇ ਤੇ ਸੁਣਿਆ ਧੱਕਾ ਮੁੱਕੀ ਵੀ ਹੋਈ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਮੈਂ ਉਸ ਦਿਨ ਤਕਰੀਬਨ ਗੈਰ ਹਾਜ਼ਰ ਸੀ, ਪਰ ਜਿਹੜੇ ਸ਼ਖਸ ਵੀ ਦੂਜੇ ਸ਼ਹਿਰਾਂ 'ਚੋਂ ਆ ਕੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਕੋਈ ਆ ਦੇਖੋ ਹੱਥਾਂ 'ਚ ਚੂੜੀਆਂ ਅਸੀਂ ਪਾਈਆਂ ਨਹੀਂ, ਕਿਉਂਕਿ ਸਾਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਆਉਂਦਾ, ਬਿਲਕੁਲ ਦਿਆਂਗੇ। ਉੱਦਣ ਸਮਾਂ ਖੁੰਝ ਗਿਆ ਵੀ ਉਹ ਸਾਥੀ ਨਹੀਂ ਆ ਸਕੇ ਜਾਂ ਅਸੀਂ ਮੌਕੇ 'ਤੇ ਨਹੀਂ ਪਹੁੰਚ ਸਕੇ, ਦੂਰ ਸੀ। ਪਰ ਜਿੱਦਣ ਵੀ ਕਿਤੇ ਹੁਣ ਦੁਬਾਰਾ ਮਾਈ ਨੇ ਸਮਾਂ ਦਿੱਤਾ ਤੇ ਉਹਨਾਂ ਦਾ ਜਿਹੜਾ ਪਾਲਿਆ ਹੋਇਆ ਭਰਮ ਭੁਲੇਖਾ ਹੈ ਉਹ ਬਿਲਕੁਲ ਦੂਰ ਕਰ ਦਿਆਂਗੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ। ਅੰਦਰ ਰਹਿਣਾ ਬਾਹਰ ਰਹਿਣਾ ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ
ਦੁਬਾਰਾ ਆਏ ਮੰਦਿਰ 'ਤੇ ਜਾਂ ਤੁਹਾਡੇ ਵੱਲੋਂ ਕੋਈ ਐਕਸ਼ਨ ਲਿਆ?
ਅਜੇ ਤੱਕ ਦੁਬਾਰਾ ਨਹੀਂ ਆਏ। ਅਸੀਂ ਬੇਸਬਰੀ ਨਾਲ ਇੰਤਜ਼ਾਰ 'ਚ ਹਾਂ ਵੀ ਜਿੱਦਣ ਕਿਤੇ ਆਹਮਣਾ ਸਾਹਮਣਾ ਹੋ ਗਿਆ, ਹੁਣ ਫਿਰ ਮਾਈ ਨਿਰਣੇ ਕਰੇਗੀ, ਉਹਦੇ ਹੱਥ ਹੈ ਮਾਈ ਦੇ ਨਿਰਣੇ ਕਰਨਾ। 25 ਤਰੀਕ ਨੂੰ ਗੁਰੂ ਜੀ ਦੀ ਸ਼ੋਭਾ ਯਾਤਰਾ ਹੈ, ਮੂਰਤੀ ਦਾ ਸ਼ਹਿਰ ਭਗਵਨ ਹੈ। ਸਾਰੇ ਪਟਿਆਲਾ ਵਾਸੀਆਂ ਨੂੰ ਇੱਕ ਬੇਨਤੀ ਹੈ ਵੀ ਆਓ ਸਾਰੇ ਰਲ ਮਿਲ ਕੇ ਮੇਰੇ ਸੱਜਣ ਮਿੱਤਰ ਜਿੰਨੇ ਗੁਰੂ ਜੀ ਦੇ ਨਿਆਈ ਸੀ ਉਹ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ, ਸ਼ਹਿਰ 'ਚ ਥਾਂ ਥਾਂ 'ਤੇ ਸ਼ੋਭਾ ਯਾਤਰਾ ਦਾ ਸਵਾਗਤ ਕਰੀਏ। ਇਹ ਸ਼ੋਭਾ ਯਾਤਰਾ ਦਾ ਨੇਤ੍ਰਿਤਵ ਹੈ ਜਿਹੜਾ ਉਹ ਆਪ ਹਰੀਗਿਰੀ ਜੀ ਮਹਾਰਾਜ, ਭਵਨੇਸ਼ਵਰੀ ਨੰਦਗਿਰੀ ਜੀ, ਠੀਕ ਹੈ, ਦਾਸ ਉਹਦੇ 'ਚ ਹੋਏਗਾ। ਇੱਧਰ ਬਿੰਤੀ ਗਿਰੀ ਜੀ ਥਾਣਾਪਤੀ ਸਾਹਿਬ, ਸਾਡੇ ਸਤਗਿਰੀ ਜੀ ਮਹਾਰਾਜ ਬੈਠੇ ਆ, ਹੋਰ ਜਿੰਨੇ ਸਾਡੇ ਅਖਾੜਾ ਪਰਿਸ਼ਦ ਦੇ ਸੰਤ ਨੇ ਉਹ ਸਾਰੇ ਕਰਨਗੇ। ਇਹਦੀ ਜਿਹੜੀ ਮੇਨ ਦੇਖ ਰੇਖ ਹੈ, ਇਹਦੀ ਪ੍ਰੋਟੈਕਸ਼ਨ ਹੈ, ਉਹ ਸਾਰੀ ਦੀ ਸਾਰੀ ਹਿੰਦੂ ਸੁਰੱਖਿਆ ਸਮਿਤੀ ਦੇ ਰਾਸ਼ਟਰੀ ਪ੍ਰਧਾਨ ਰਜੇਸ਼ ਕੇਰ ਜੀ ਦੇਖਣਗੇ। ਉਹਨਾਂ ਦੇ ਬਣਾਏ ਰੂਟ ਪਲਾਨ ਦੇ ਮੁਤਾਬਕ ਇਹ ਜਿਹੜਾ 25 ਤਰੀਕ ਦਾ ਪ੍ਰੋਗਰਾਮ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਸੰਜੀਵ ਬਬਲਾ ਜੀ, ਉਹਨਾਂ ਨੇ ਸਾਰੇ ਰੂਟ ਪ੍ਰੋਗਰਾਮ ਬਣਾਏ ਆ। ਉਹਨਾਂ ਦੇ ਮੁਤਾਬਕ ਇਹ ਯਾਤਰਾ ਵੱਖ-ਵੱਖ ਬਾਜ਼ਾਰਾਂ 'ਚੋਂ ਦੀ ਹੁੰਦੀ ਹੋਈ ਕਾਲੀ ਮਾਤਾ ਮੰਦਿਰ ਆ ਕੇ ਦੁਬਾਰਾ ਮੂਰਤੀ ਸੁਸ਼ੋਭਿਤ ਕਰੇਗੀ।
ਸਭ ਤੋਂ ਪਹਿਲਾਂ ਆਪਣੇ ਗੁਰੂ ਬ੍ਰਹਮਲੀਨ ਪੰਚਾਨੰਦ ਗਿਰੀ ਜੀ ਮਹਾਰਾਜ ਜੀ चरणों में कोटि कोटि नमस्कार।
ਮੈਂ ਆਪਣੇ ਅਖਾੜੇ ਦੇ ਆਦੇਸ਼ ਅਨੁਸਾਰ ਸੰਤ ਸਮਾਜ ਨਾਲ ਇਕੱਠੇ ਚੱਲਣਾ, ਉੱਥੋਂ ਆਦੇਸ਼ ਹੈ, ਅਸੀਂ ਇਕੱਠੇ ਹਾਂ, ਕੋਈ ਉਹ ਨਹੀਂ ਹੈ। ਚਲੋ ਸਾਰੇ ਘਰਾਂ 'ਚ ਹੋ ਜਾਂਦੀ ਆ ਆਪਸ ਵਿੱਚ, ਕੋਈ ਇਹੋ ਜਿਹੀ ਗੱਲ ਨਹੀਂ। ਇਸ ਕਰਕੇ ਅਸੀਂ ਜਿਹੜਾ ਗੁਰੂ ਜੀ ਦਾ ਜਨਮ ਦਿਨ ਇਹ ਪੌਣ ਸੀ, ਇਹ ਸਾਰੇ ਰਲ ਮਿਲ ਕੇ ਅਸੀਂ ਮਨਾਵਾਂਗੇ ਔਰ ਸਾਰੇ ਪਟਿਆਲੇ ਨੂੰ, ਸਾਰੇ ਪੰਜਾਬ ਨੂੰ ਅਸੀਂ ਬੁਲਾਵਾ ਵੀ ਇੱਥੇ ਆਉਣ ਲੰਗਰ ਵਾਲੇ 29 ਤਰੀਕ ਨੂੰ।
ਇਹੋ ਜਿਹਾ ਤੁਸੀਂ ਕੀ ਸੋਚਿਆ ਸੀਗਾ ਜਾਂ ਤੁਹਾਨੂੰ ਕਿਸੇ ਨੇ ਭੜਕਾਇਆ ਸੀ ਜਾਂ ਤੁਹਾਨੂੰ ਕੋਈ ਲੈ ਕੇ ਗਿਆ ਜਿਹੜਾ ਤੁਸੀਂ ਇੰਨਾ ਬੋਲੇ, ਤੁਸੀਂ ਇੰਨੇ ਦਿਨ ਗੈਪ ਰਿਹਾ ਤੇ ਫਿਰ ਤੁਸੀਂ ਦੁਬਾਰਾ ਮੰਦਿਰ 'ਚ ਆ ਗਏ ਹੋ?
ਨਹੀਂ, ਬੋਲਣ ਵਾਲੀ ਗੱਲ ਕੀ ਹੈ, ਕੋਈ ਉਹ ਨਹੀਂ, ਕੀ ਪਤਾ ਲੱਗਦਾ ਤੁਸੀਂ ਅੱਜ ਮੇਰੇ ਨਾਲ ਠੀਕ ਹੋ, ਕੱਲ੍ਹ ਗਲਤ ਹੋ ਸਕਦੇ ਹੋ। ਬੋਲਣ ਵਾਲੀ ਤਾਂ ਗੱਲ ਇਹ ਹੈ, ਬੋਲਣਾ ਅਸੀਂ ਪਹਿਲਾਂ ਵੀ ਇਕੱਠੇ ਸੀ, ਕੋਈ ਇਹੋ ਜਿਹੀ ਗੱਲ ਨਹੀਂ, ਅੱਜ ਵੀ ਇਕੱਠੇ ਹਾਂ। ਜਿਹੜੇ ਬੰਦੇ ਸਾਨੂੰ ਨਹੀਂ ਮਤਲਬ ਬਾਏ, ਅਸੀਂ ਛੱਡਤੇ।
ਹੁਣ ਅੱਜ ਤੁਸੀਂ ਆਏ ਹੋ, ਇਹਨਾਂ ਨਾਲ ਜੁੜੇ ਹੋ, ਕੀ ਸੋਚ ਕੇ ਦੁਬਾਰਾ ਜੁੜੇ ਹੋ?
ਅਸੀਂ ਆਏ ਹਾਂ ਅਖਾੜੇ ਦੇ ਆਦੇਸ਼ ਅਨੁਸਾਰ, ਅਖਾੜੇ ਦੇ ਆਦੇਸ਼ ਕੀਤੇ ਵੀ ਇਕੱਠੇ ਹੋ ਕੇ ਤੁਸੀਂ ਆਪਣਾ ਪ੍ਰੋਗਰਾਮ ਕਰੋ, ਸਾਰਾ ਅਖਾੜੇ ਦਾ ਆਦੇਸ਼ ਹੈ। ਅਸੀਂ ਸੰਤ ਹੈ, ਅਖਾੜੇ ਦਾ ਆਦੇਸ਼ ਤਾਂ ਅਸੀਂ ਮੰਨਦੇ, ਸਾਨੂੰ ਸਰਵਪ੍ਰਿਯ ਹੈ ਸਾਡੇ ਤੋਂ।
ਹੁਣ ਤੁਹਾਡੇ ਕੋਲ ਪ੍ਰੋਗਰਾਮ ਹੈਗਾ 29 ਤਰੀਕ ਦਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ
29 ਤਰੀਕ ਦਾ ਜਿਹੜਾ ਤੁਹਾਡੇ ਕੋਲ ਫੰਕਸ਼ਨ ਹੈ, ਉਹਨਾਂ ਬਾਰੇ ਕੀ ਕਹੋਗੇ ਤੁਸੀਂ? ਕੀ ਆਦੇਸ਼ ਮਿਲਿਆ ਹੋਇਆ ਤੁਹਾਨੂੰ?
ਕੀ ਬੋਲਣਾ ਸੀ ਉਹਨਾਂ ਬਾਰੇ, ਕਿਆ ਬੋਲੀਏ, ਮੈਨੂੰ ਕੁਛ ਨਹੀਂ ਬੋਲਣ ਜੋਗਾ ਉਹਨਾਂ ਬਾਰੇ, ਸਾਰੇ ਠੀਕ ਹੈ। ਅਸੀਂ ਤਾਂ ਇਹੀ ਚਾਹੁੰਦੇ ਵੀ ਸਾਰੇ ਰਲ ਮਿਲ ਕੇ ਇਕੱਠੇ ਕੰਮ ਕਰਨ, ਜਿਹੜੇ ਗੁਰੂ ਜੀ ਦੇ ਸੁਪਨੇ ਸੀ ਅਧੂਰੇ ਰਹਿ ਗਏ, ਉਹ ਪੂਰੇ ਹੋ ਜਾਣ। ਸਾਰੇ ਰਲ ਮਿਲ ਕੇ ਹੀ ਪੂਰੇ ਕਰ ਸਕਦੇ ਆ, ਬਾਕੀ ਜੇ ਉਹ ਸੋਚਦੇ ਦੋ ਬੰਦੇ ਇਕੱਠੇ ਹੋ ਕੇ ਨਹੀਂ ਕਰ ਸਕਦੇ। ਤੇ ਅਸੀਂ ਸਾਰੇ ਇਕੱਠੇ ਹੋਵਾਂਗੇ ਤਾਂ ਹੀ ਇਹ ਗੱਲ ਬਣੇਗੀ, ਨਹੀਂ ਬਣਦੀ।
ਜਿਹੜੀ ਸੰਸਥਾ ਉਹ ਅਲੱਗ ਹੋਈ ਪਈ ਹੈ, ਉਹ ਮੰਦਿਰ 'ਚ ਤੁਹਾਡੇ ਬੰਦਿਆਂ ਨੂੰ ਅਲੱਗ-ਅਲੱਗ ਕਰਨ ਨੂੰ ਫਿਰ ਰਹੀ ਹੈ, ਤੁਹਾਨੂੰ ਲੱਗਦਾ ਹੈ ਉਹਨਾਂ ਦਾ ਕਾਮਯਾਬ ਹੋਣਗੇ ਉਸ ਕੰਮ?
ਸਮਝੇ ਨਹੀਂ ਕੀ ਕਹਿ ਰਹੇ ਤੁਸੀਂ?
ਜਿਹੜੇ ਦੂਜੀ ਪਾਰਟੀ ਹੈ, ਜਿਹੜੇ ਬਣੇ ਹੋਏ ਨੇ, ਹੋਰ ਬਣੇ ਉਹ ਆਏ ਨੇ, ਤੁਹਾਡੇ ਸਾਰੇ ਬੰਦਿਆਂ ਨੂੰ ਅਲੱਗ-ਅਲੱਗ ਕਰ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਉਹ ਕਾਮਯਾਬ ਹੋ ਜਾਣਗੇ ਆਪਣੇ ਤਰੀਕੇ?
ਨਹੀਂ ਨਹੀਂ, ਪਾਰਟੀ ਕਿਹੜੀ ਪਾਰਟੀ ਹੈ? 10 ਬੰਦੇ ਹੋਣ ਪਾਰਟੀ ਤਾਂ ਹੀ ਹੁੰਦੀ ਹੈ, ਜੇ ਬੰਦੇ ਹੀ ਇਕੱਲਾ ਹੋਏ ਤਾਂ ਪਾਰਟੀ ਕੀ ਹੋਏਗੀ, ਇਹ ਦੱਸੋ।
ਤੇ ਤੁਹਾਨੂੰ ਲੱਗਦਾ ਵੀ ਉਹ ਕਾਮਯਾਬ ਨਹੀਂ ਹੋਣਗੇ?
ਜਿਹੜੇ ਬੰਦੇ ਨੇ ਅੱਜ ਤੱਕ ਕਿਸੇ ਨੂੰ ਇਹ ਨਹੀਂ ਕਿਹਾ ਵੀ ਮੈਂ ਉਹ ਹਾਂ, ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ। ਠੀਕ ਆ, ਅਸੀਂ ਤਾਂ ਨਾ ਗੁਰੂ ਜੀ ਦੇ ਚੇਲੇ ਆ, ਉੱਪਰ ਸਾਨੂੰ ਪਤਾ ਹੀ ਵੀ ਭਾਈ ਆ, ਅੱਗੇ ਪਿੱਛੇ ਤਾਂ ਕਿਸੇ ਨੂੰ ਨਹੀਂ, ਗੁਰੂ ਜੀ ਨੇ ਉਹਨੇ ਕਰਿਆ ਅੱਜ ਤੱਕ ਕਦੇ। ਕਿਆ ਕਹਿ ਸਕਦੇ ਅਸੀਂ ਉਹਨਾਂ ਬਾਰੇ? ਠੀਕ, ਉਹ ਕਹਿ ਲੱਗਿਆ ਇਕੱਠੇ ਰਹੋ, ਮੈਂ ਉਹਨੂੰ ਗੱਲ ਕੀਤੀ ਹੈ, ਮੈਂ ਉਹਨੂੰ ਗੱਲ ਕੀਤੀ ਹੈ, ਠੀਕ ਹੈ, ਉਹਨਾਂ ਨਾਲ ਚਲੇ ਗਏ, ਕੋਈ ਉਹ ਨਹੀਂ। ਅਸੀਂ ਦੇਖਿਆ ਵੀ ਨਹੀਂ, ਅਸੀਂ ਤਾਂ ਸੰਤ ਸਮਾਜ ਹੈ ਤੇ ਇਕੱਠੇ ਹੋਏ ਹਾਂ।
ਤੁਸੀਂ ਜਦ ਦੁਬਾਰਾ ਮੰਦਿਰ ਚ ਆਏ ਕੇਹਰ ਜੀ ਨੂੰ, ਪੰਡਤ ਜੀ ਨੂੰ ਮਿਲੇ, ਇਹਨਾਂ ਨੇ ਕਿਵੇਂ ਸਨਮਾਨ ਕੀਤਾ ਤੁਹਾਨੂੰ?
ਨਹੀਂ, ਦੁਬਾਰਾ ਮੈਂ ਮੰਦਰ, ਮੈਂ ਕਿਹਾ ਮੰਦਰ 'ਚ ਤਾਂ ਕੋਈ ਮੇਰੇ ਕਿਸੇ ਦਾ ਨਹੀਂ ਹੈ, ਸਾਰਾ ਦਾ ਸਾਂਝਾ ਹੈ। ਮੰਦਰ 'ਚ ਮੈਂ ਪਹਿਲਾਂ ਵੀ ਆਉਂਦਾ ਸੀ, ਅੱਜ ਵੀ ਆਉਂਦਾ।
ਹਾਂ,
ਮੰਦਰ ਵਾਲੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਮੰਦਰ ਥੋੜ੍ਹੀ ਸਾਡਾ ਵਿਰੋਧੀ ਹੈ।
ਨਹੀਂ, ਮੰਦਿਰ ਨਹੀਂ, ਜਿਹੜੇ ਤੁਹਾਡੇ ਹਿੰਦੂ ਦੇ ਆਫਿਸ ਬਣੇ ਹੋਏ ਆ ਗਰੁੱਪਾਂ ਦੇ, ਤੁਸੀਂ ਇਹਨਾਂ ਕੋਲ ਦੁਬਾਰਾ ਆਏ ਹੈ ਨਾ, ਇਹਨਾਂ ਨੇ ਤੁਹਾਡੀ ਵੀਡੀਓ ਦੇਖੀ, ਇੰਨਾ ਕੁਝ ਹੋਇਆ, ਤਾਂ ਇਹਨਾਂ ਨੇ ਤੁਹਾਡਾ ਸਨਮਾਨ ਕੀਤਾ ਦੁਬਾਰਾ?
ਸਨਮਾਨ ਹੈ ਪੂਰਾ, ਸਾਡਾ ਵੱਡਾ ਭਾਈ ਹੈ।
ਨਹੀਂ ਨਹੀਂ, ਸਾਰੇ ਭਾਈ ਆ ਆਪਣੇ, ਸਾਰੇ ਗੁਰੂ ਭਾਈ ਆ, ਅਸੀਂ ਤਾਂ ਭਾਈ ਹੈ। ਜਦ ਆਪਾਂ ਆਪਣੇ ਮਾਂ ਬਾਪ ਨੂੰ ਛੱਡ ਕੇ ਗੁਰੂ ਬਣਾਉਂਦੇ ਆ, ਉਹ ਮਾਂ ਬਾਪ ਬਣਾਉਂਦੇ ਆ, ਅਤੇ ਜਿਹੜੇ ਗੁਰੂ ਭਾਈ ਆ, ਜਿਹੜੇ ਉਹਨਾਂ ਦੇ ਚੇਲੇ ਆ, ਸਾਰੇ ਗੁਰੂ ਭਾਈ ਅਸੀਂ।
ਠੀਕ ਹੈ ਜੀ।